ਹਾਏ ਹਾਏ। ਦੇਖ ਲਾ ਹਨਾ, ਸਾਰਾ ਦਿਨ ਕੰਮ ਧੰਦੇ ਨਹੀਂ ਮੁੱਕਦੇ। ਕਦੇ ਸੀਰੀਆਂ ਦੀ ਚਾਹ ਬਣਾ ਦੇ, ਕਦੇ ਜੀਰੀ ਵਾਲੇ ਆ ਗਏ, ਕਦੇ ਮੋਟਰ ਵਾਲੇ ਆ ਗਏ, ਕਦੇ ਕੁਛ ਕਦੇ ਕੁਛ। ਦੇਖ ਲਾ, ਛੋਟੀ ਜਿਹੀ ਉਮਰ ਦੇ ਵਿੱਚ ਐਡੇ ਐਡੀਆਂ ਕਬੀਲਦਾਰੀਆਂ 'ਚ ਪਾਤਾ। ਕੀ ਸੋਚਿਆ ਬਾਪੂ ਨੇ, ਕੀ ਸੋਚਿਆ ਮੇਰੀ ਮਾਂ ਨੇ, ਹੈਂ? ਪੜ੍ਹਦੀ ਨੂੰ ਚੱਕ ਕੇ ਬੁੜੇ ਖੁੰਡ ਤੇ ਲੜ ਲਾਤਾ। ਇਹ ਵੀ ਨਹੀਂ ਦੇਖਿਆ ਵੀ ਸਾਰਾ ਦਿਨ ਕੰਮ ਵਾਲੀਆਂ ਵਾਂਗੂ ਕੰਮ ਕਰਾਉਂਦੇ ਨੇ। ਸਹੁਰੇ ਨੇ ਇਹ। ਵਿਆਹੁਣਾ ਸੀ ਕਿਸੇ ਚੱਜ ਦੀ ਜਗ੍ਹਾ ਤੇ ਵਿਆਹੁੰਦੇ, ਹਾਣ ਪਰਵਾਣ ਦੇ ਨਾਲ, ਜਿੱਥੇ ਤੁਰਿਆ ਜਾਂਦਾ ਮੇਰੇ ਨਾਲ ਸੋਹਣਾ ਤਾਂ ਲੱਗਦਾ। ਕੱਲੀ ਜ਼ਮੀਨ ਨੂੰ ਕੀ ਮੈਂ ਸਿਰ ਤੇ ਚੱਕਣਾ? ਪਰ ਕੀ ਕਰਨਾ, ਉਹਨਾਂ ਦੀ ਵੀ ਮਜਬੂਰੀ ਸੀ। ਜੇ ਬਾਪੂ ਦਾ ਇਲਾਜ ਨਹੀਂ ਹੁੰਦਾ ਸੀ ਤਾਂ ਅਸੀਂ ਮਾਵਾਂ ਧੀਆਂ ਰਹਿ ਜਾਂਦੀਆਂ। ਸੱਚੀ ਗੱਲ ਆ ਰੱਬਾ, ਮਜਬੂਰੀਆਂ ਨਾ ਬੰਦੇ ਤੋਂ ਪਤਾ ਨਹੀਂ ਕੀ ਕੀ ਕਰਾ ਦਿੰਦੀਆਂ ਨੇ। ਚਲ ਮੈਨੂੰ ਤਾਂ ਉਹਨੇ ਆਪਦੇ ਘਰ ਦੀ ਰਾਣੀ ਬਣਾ ਕੇ ਰੱਖਿਆ, ਕੰਮ ਵਾਲੀ ਓ ਸਹੀ। ਜੇ ਮੈਂ ਕਿਤੇ ਹੋਰ ਜਾਂਦੀ, ਲੋਕਾਂ ਦੀਆਂ ਦਿਹਾੜੀਆਂ ਕਰਨੀਆਂ ਪੈਂਦੀਆਂ। ਚੱਲ ਚੰਗਾ ਹੈ, ਮੇਰੇ ਮਾਂ-ਬਾਪ ਤਾਂ ਸੁਖੀ ਨੇ ਪਿੱਛੇ, ਮੇਰਾ ਦੁੱਖ ਕਿਹਨੇ ਦੇਖਿਆ? ਹੁਣ ਇਹ ਕਿੱਥੋਂ ਆ ਗਿਆ? ਪਾਣੀ ਦੇ ਕੇ ਆਉਂਦਾ ਉਹਨੂੰ।
ਓ ਪੂਰੋ, ਕੀ ਕਰਦੀ ਆ? ਕੰਮ ਕਰਦੀ ਹੋਊ ਕੋਈ, ਰੋਟੀ ਪਾਣੀ ਲਾਉਂਦੀ ਹੋਊ।
ਆ ਲਓ ਪਾਣੀ।
ਪੂਰੋ, ਤੂੰ ਐ ਮੂੰਹ ਕਾਹਤੋਂ ਬਣਾ ਕੇ ਰੱਖਦੀ ਆ? ਤੈਨੂੰ ਇਹ ਘਰ 'ਚ ਸੁੱਖ ਨਹੀਂ ਹੈਗਾ?
ਪਹਿਲੀ ਗੱਲ, ਮੈਨੂੰ ਪੂਰੋ ਨਾ ਕਿਹਾ ਕਰੋ, ਮੇਰਾ ਨਾਮ ਪਿੰਕੀ ਆ।
ਓਏ, ਤੂੰ ਤਾਂ ਉਹੀ ਗੱਲਾਂ ਲੈ ਕੇ ਬਹਿ ਗਈ। ਜਿਹੜਾ ਪਿੰਕੀ ਐ, ਇਹ ਤੁਹਾਡੇ ਪਿੰਡ ਦਾ ਨਾਮ ਆ, ਤੈਨੂੰ ਪਿੰਡ ਪਿੰਕੀ ਕਹਿੰਦੀ, ਪਰ ਉਰੇ ਜਿਹੜਾ ਨਾਂ ਹੁੰਦਾ ਨਾ, ਸਹੁਰਿਆਂ ਦੇ ਆ ਕੇ ਨਾਂ ਬਦਲ ਜਾਂਦਾ। ਉਹ ਮੇਰੀ ਬੇਬੇ ਕਹਿੰਦੀ ਹੁੰਦੀ ਸੀ ਵੀ ਭਾਈ ਤੇਰੀ ਬਹੂ ਦਾ ਨਾਂ ਪੂਰੋ ਰੱਖੀਂ।
ਬਹੂ? ਇੱਕ ਤਾਂ ਮੈਨੂੰ ਬਹੂ ਬਹੂ ਜੀ ਨਾ ਕਿਹਾ ਕਰੋ, ਨਾਲੇ ਸਿੱਧੀ ਗੱਲ ਆ।
ਉਹ ਫਿਰ ਇਸ ਘਰ ਦੀ ਤੂੰ ਬਹੂ ਆ, ਮੈਂ ਹੁਣ ਬਹੂ ਹੀ ਕਹੂੰਗਾ ਤੈਨੂੰ।
ਮੈਨੂੰ ਨਾ ਬਹੂ ਬਹੂ, ਮੇਰਾ ਤਾਂ ਨਾਮ ਲੈ ਕੇ ਬੁਲਾ ਲਿਆ ਕਰੋ। ਨਾਲੇ ਆਪਦੀ ਉਮਰ ਦੇਖੋ ਤੇ ਮੇਰੀ ਉਮਰ ਦੇਖੋ।
ਇਹ ਤਾਂ ਹੁਣ ਪਰਮਾਤਮਾ ਦੇ ਸੰਜੋਗ ਨੇ, ਜਿਵੇਂ ਜੋੜ ਤੇ ਆਪਣੇ ਉਵੇਂ ਉਵੇਂ ਜੁੜ ਗਏ। ਇਹਦੇ ਵਿੱਚ ਮੇਰਾ ਕੀ ਕਸੂਰ ਹੈ ਜਾਂ ਤੇਰਾ ਕੀ ਕਸੂਰ ਹੈ? ਹੈਂ?
ਪਰਮਾਤਮਾ ਨੇ ਥੋੜੀ ਜੋੜੇ ਨੇ, ਇਹ ਤਾਂ ਪੈਸੇ ਨੇ ਜੋੜੇ ਨੇ।
ਪੈਸੇ ਫਿਰ ਭਾਈ ਉਹਨਾਂ ਨੂੰ ਜੇ ਲੋੜ ਸੀਗੀ ਤਾਂ ਹੀ ਆ।
ਐਂ ਥੋੜੂ ਗੱਲ ਬਣਦੀ ਹੁੰਦੀ ਹੈ। ਨਾਲੇ ਜਿਹੜਾ ਦਾਣਾ ਪਾਣੀ ਜਿੱਥੇ ਬੰਦੇ ਦਾ ਲਿਖਿਆ ਹੁੰਦਾ, ਉੱਥੇ ਆ ਕੇ ਬੰਦਾ ਚੁਗਦਾ, ਹਰ ਹਿੱਲੇ ਚੁਗਦਾ ਗਾ।
ਫਿਰ ਵਿਆਹ ਕਰਾਉਣ ਦੀ ਕੀ ਲੋੜ ਸੀ? ਤੁਸੀਂ ਉਹ ਕਹਿੰਦੇ ਭਾਈ ਕੁੜੀ ਸਾਡੇ ਘਰੇ ਕੰਮ ਕਰ ਲੂਗੀ, ਹੈ ਸਾਲ ਨਹੀਂ 2 ਸਾਲ 4 ਸਾਲ ਚ ਪੈਸੇ ਉੱਤਰ ਜਾਂਦੇ। ਵਿਆਹ ਕਰਾਉਣ ਦੀ ਕੀ ਲੋੜ ਸੀ?
ਓਹੋ, ਕੱਲ ਪੈਸਿਆਂ ਦੀ ਗੱਲ ਥੋੜੂ ਹੈਗੀ। ਤੂੰ ਐਂ ਦੱਸ, ਆਹ ਕਿੱਡਾ ਵੱਡਾ ਘਰ ਹੈ, ਮਹਿਲ ਵਰਗਾ ਘਰ ਹੈਗਾ, ਹੈ ਸੁੱਖ ਨਹੀਂ ਹੈਗਾ ਤੈਨੂੰ? ਨਾਲੇ ਜਿਹੜਾ ਇਹ ਮਹਿਲ ਹੈਗਾ ਜਾਂ ਇਹ ਘਰ ਆ ਜਾਂ ਮੇਰੀ ਜ਼ਮੀਨ ਜਾਇਦਾਦ ਆ, ਉਹ ਕਿਹਦੀ ਹੈ? ਉਹ ਤੇਰੀ ਓ ਹੈ। ਜਿਹੜਾ ਆਪਾਂ ਉਹਨਾਂ ਨੂੰ ਪੈਸਾ ਦੇਤਾ, ਉਹ ਤਾਂ ਉਹਨਾਂ ਦਾ ਪੈਸਾ ਹੈਗਾ। ਤੂੰ ਸੋਚ, ਤੂੰ ਇਹ ਗੱਲਾਂ ਦਿਲ ਤੇ ਨਾ ਲਾਇਆ ਕਰ ਵੀ ਆਏਂ ਹੈਗਾ ਉਹ ਹੈਗਾ, ਇਹ ਐਂ ਥੋੜੂ ਗੱਲ ਹੁੰਦੀ ਹੁੰਦੀ ਹੈ। ਹੈ ਵੀ ਸਭ ਕੁਝ ਤੇਰਾ।
ਦੇਖੀ, ਮੈਨੂੰ ਨਾ ਸ਼ਰਮ ਆਉਂਦੀ ਆ ਜਦੋਂ ਮੈਂ ਨਾ ਜਾਂਦੀ ਹਾਂ ਪਿੰਡ, ਉਹ ਕਹਿੰਦੇ ਆ ਇਹ ਤੇਰਾ ਬਾਪੂ ਆ, ਮੈਨੂੰ ਲੋਕ ਐਂ ਕਹਿੰਦੇ ਆ, ਮੈਨੂੰ ਸ਼ਰਮ ਆਉਂਦੀ ਆ, ਮੈਨੂੰ ਨੀ ਪਤਾ।
ਅੱਛਾ, ਤੇ ਤੇਰੀਆਂ ਸਹੇਲੀਆਂ ਕਹਿੰਦੀਆਂ ਨੇ। ਤੂੰ ਇੱਕ ਗੱਲ ਸੁਣ ਪੂਰੋ, ਤੇਰੀਆਂ ਸਹੇਲੀਆਂ ਨੂੰ ਤੂੰ ਫੋਨ ਕਰਕੇ ਦੇਖ ਲਈ ਵੀ ਕਿਹੜੀ ਸੁਖੀ ਹੈ, ਤੇਰੇ ਜਿੰਨੀ ਕਿਹੜੀ ਸੁਖੀ ਹੈ। ਕਿਸੇ ਦੇ ਘਰ ਵਾਲਾ ਦਾਰੂ ਪੀਂਦਾ, ਕਿਸੇ ਦੇ ਘਰ ਵਾਲਾ ਕੋਈ ਆ ਦਵਾਈਆਂ ਖਾਂਦਾ ਮੈਡੀਕਲ, ਕਿਸੇ ਦੇ ਘਰ ਵਾਲਾ ਚਿੱਟਾ ਪੀਂਦਾ। ਪਰ ਤੂੰ ਐਂ ਦੱਸ ਪੂਰੋ, ਮੈਨੂੰ ਕਿਸੇ ਨਸ਼ੇ ਦਾ ਵਹਿਲ ਆ? ਠੀਕ ਹੈ, ਤੈਨੂੰ ਇਹ ਚੀਜ਼ ਦਾ ਲਾਂਭਾ ਨਹੀਂ ਆਊ। ਤੂੰ ਤੇਰੀ ਕਿਹੜੀ ਮਰਜ਼ੀ ਸਹੇਲੀ ਨੂੰ ਪੁੱਛ ਲੈ, ਸਾਰੀਆਂ ਦੁਖੀ ਨੇ, ਪਰ ਤੂੰ ਸੁਖੀ ਆ ਪੂਰੋ, ਇੱਥੇ ਸੁੱਖ ਪਾਵੇਂਗੀ ਤੂੰ।
ਕਿਹੜਾ ਸੁੱਖ? ਮੇਰਾ ਤਾਂ ਨਾ ਗੁੱਸਾ ਚੜਦਾ ਮੈਨੂੰ ਤਾਂ ਦੇਖ ਦੇਖ ਕੇ।
ਓਹੋ, ਗੁੱਸਾ ਕਿੰਨਾ ਕੁ ਚਿਰ ਗੁੱਸਾ ਹੈਗਾ? ਮੈਂ ਜਦੋਂ ਤੈਨੂੰ ਕਹੀ ਦਿੱਤਾ ਭਾਈ ਸਾਰਾ ਕੁਝ ਤੇਰਾ ਹੈਗਾ ਇਹ। ਹੁਣ ਤੇਰੇ ਮਾਂ-ਬਾਪ ਨੇ ਵੀ ਕੁਛ ਸੋਚੀ ਹੋਣਾ, ਉਹਨਾਂ ਨੂੰ ਵੀ ਕਿੰਨਾ ਸੁੱਖ ਹੋ ਗਿਆ ਹੈ ਤੇਰੇ ਬਾਪ ਦਾ।
ਉਹਨਾਂ ਨੇ ਕੀ ਸੋਚਿਆ? ਉਹਨਾਂ ਨੇ ਤਾਂ ਆਪਦਾ ਫਾਇਦਾ ਸੋਚਿਆ।
ਓਹੋ, ਉਹ ਪੁੱਤ ਫਿਰ ਕਿਸੇ ਦਾ ਸਹਾਰਾ ਤਾਂ ਚਾਹੀਦਾ ਹੁੰਦਾ। ਹੁਣ ਤੇ ਜਿਵੇਂ ਤੈਨੂੰ ਮੇਰਾ ਸਹਾਰਾ, ਉਹ ਵੀ ਤੇਰੇ ਮਾਂ-ਬਾਪ ਨੂੰ ਤੇਰਾ ਸਹਾਰਾ ਸੀ, ਠੀਕ ਹੈ, ਉਹਨਾਂ ਦਾ ਸਹਾਰਾ ਪੂਰਾ ਹੋ ਗਿਆ। ਹੁਣ ਭਾਈ ਮੈਨੂੰ ਤੇਰਾ ਸਹਾਰਾ ਗਾ। ਉਹ ਹੁਣ ਤੂੰ ਦੇਖ ਲੈ ਜਿਵੇਂ ਆਪਣੇ ਕੱਟਣੀ ਆ, ਉਹ ਕੱਟਣੀ ਓ ਪਊਗੀ ਤੈਨੂੰ।
ਚਲ ਕੋਈ ਨਾ, ਗੋਲੀ ਮਾਰੋ, ਆ ਗਲਾਸ ਫੜਾ ਦਿਓ ਮੈਨੂੰ।
ਤੇ ਮੈਂ ਨਾਲੇ ਐਂ ਕਹਿੰਦਾ ਸੀ ਕਿ ਪੂਰੋ, ਚਾਰ ਪਰੌਂਠੇ ਲਾ ਦਿੰਦੀ ਮੇਰੇ ਵਾਸਤੇ, ਭੁੱਖ ਜੀ ਲੱਗੀ ਪਈ ਆ ਮੈਨੂੰ।
ਪਰੌਂਠੇ ਆਪਦੀ ਉਮਰ ਦੇਖ ਕੇ ਖਾ ਲਿਆ ਕਰੋ, ਪਰੌਂਠਿਆਂ ਵਾਲੀ ਉਮਰ ਹੈਗੀ ਹੈ ਹੁਣ? ਫਿਰ ਮੁੜ ਕੇ ਤੇਜ਼ਾਬ ਬਣ ਗਿਆ, ਮੇਰਾ ਬੀਪੀ ਵੱਧ ਗਿਆ ਜੀ, ਫਲਾਣੇ ਨੂੰ ਫੋਨ ਲਾ ਦਿਓ ਜੀ, ਰਾਤ ਨੂੰ ਮੈਂ ਤੁਰੀ ਫਿਰਦੀ ਆ ਉਰੇ ਮਗਰ।
ਇਹਦਾ ਪਤਾ ਕੀ ਐ, ਹੁਣ ਜਵਾਕਾਂ ਵਾਂਗੂ ਜੀ ਤਾਂ ਕਰਦਾ ਵੀ ਆਹ ਚੀਜ਼ ਵੀ ਖਾ ਲਾਂ, ਆਹ ਚੀਜ਼ ਵੀ ਖਾ ਲਾਂ, ਪਰ ਲੀਵਰ ਕਰਕੇ ਥੋੜਾ ਜਿਹਾ ਪ੍ਰੋਬਲਮ ਆਉਂਦੀ ਹੈ ਮੈਨੂੰ, ਹੋਰ ਤਾਂ ਕੋਈ ਗੱਲ।
ਜਵਾਕ ਨੂੰ ਤੇਰੇ ਜਵਾਕ ਜੰਮਣ ਵਾਲਾ ਹੈ?
ਉਹ ਗੱਲ ਥੋੜੂ ਕਰ।
ਜਵਾਕ ਵੀ ਨਹੀਂ ਐ ਖਾਂਦੇ, ਐ ਜਵਾਕ ਜੰਮਣ ਵਾਲੀ ਖਾਂਦੀ ਹੁੰਦੀ ਹੈ ਜਿਵੇਂ ਤੂੰ ਖਾਨਾ।
ਹੂੰ ਨਹੀਂ, ਪਤਾ ਕੀ ਆ ਪੂਰੋ, ਕਈ ਸਾਲ ਮੈਂ ਆਪਦੇ ਹੱਥੀਂ ਆਪ ਰੋਟੀਆਂ ਪਕਾ ਕੇ ਖਾਂਦਾ ਖਾਂਦਾ ਰਿਹਾ, ਚਾਹ ਮੈਂ ਆਪ ਬਣਾ ਕੇ, ਹਨਾ, ਤੇ ਜਿਹੀ ਜੀ ਮੈਥੋਂ ਕੱਚੀ ਪੱਕੀ ਬਣ ਜਾਂਦੀ। ਹੁਣ ਤਾਂ ਤੂੰ ਆ ਗਈ, ਐ ਵੀ ਸਵਾਦ ਵਾਲੀਆਂ ਚੀਜ਼ਾਂ ਬਣਾਉਣੀਆਂ, ਜੀ ਕਰਦਾ ਬੱਲੋ ਬੱਲੀ ਵੀ ਮੈਂ ਖਾਵਾਂ। ਹਾਂ
ਅੱਛਾ, ਆ ਜਿਹੜਾ ਲੀਵਰ ਫੇਲ ਹੋਇਆ ਪਿਆ ਪੀ ਪੀ ਮੂਤ ਹੈ, ਜਿਹੜਾ ਇੰਨੇ ਸਾਲ ਪੀ ਲਈ, ਉਹਦੇ ਨਾਲ ਉਹ ਵੀ ਦੇਖ ਲਓ ਵੀ ਤਲੀਆਂ ਫਲੀਆਂ ਚੀਜ਼ਾਂ ਖਾ ਕੇ ਜਮੀ ਬਹਿ ਜਾਓਗੇ।
ਨਾ, ਜਦੋਂ ਫਿਰ ਤੈਂ ਕਹਤਾ ਵੀ ਇਹ ਪੀਣੀ ਨਹੀਂ, ਮੈਂ ਮੁੜ ਕੇ ਪੀਤੀ ਆ? ਤੂੰ ਉਹ ਵੀ ਦੱਸ, ਮੈਂ ਤੇਰੀ ਗੱਲ ਮੰਨੀ ਨਹੀਂ ਹੈਗੀ।
ਦੇਖੇ ਕਦੇ ਪੀਤੀ ਹੋਈ ਮੇਰੀ ਹੁਣ?
ਪੀਤੀ ਤਾਂ ਨਹੀਂ।
ਹਾਂ, ਫੇਰ?
ਪਰ ਜੇ ਇਹੋ ਜਿਹੀਆਂ ਤਲੀਆਂ ਫਲੀਆਂ, ਇਹੋ ਜਿਹੀਆਂ ਸੜੀਆਂ ਚੀਜ਼ਾਂ ਖਾਓਗੇ, ਮੁੜ ਕੇ ਕੱਲ੍ਹ ਨੂੰ ਜੇ ਕੁਛ ਹੋ ਗਿਆ, ਫਿਰ ਮੇਰਾ ਕੌਣ ਆ ਉਰੇ?
ਲੈ,
ਮੈਂ ਇਕੱਲੀ ਏਡੇ ਵੱਡੇ ਘਰ 'ਚ ਰਹਿ ਕੇ ਕੀ ਕਰੂੰਗੀ?
ਸਭ ਕੁਝ ਤੇਰੀ ਆ, ਚੱਲ ਕੋਈ ਪਰਮਾਤਮਾ ਸੁਣ ਲੂਗਾ ਆਪਣੀ, ਹੈਂ, ਉਹਦੇ ਵਿੱਚ ਕੀ ਹੁੰਦਾ?
ਕੀ ਸੁਣ ਲੂਗਾ?
ਉਹ ਗੱਲ ਕਰਦਾ ਸੀਗਾ, ਚਲੋ।
ਉਹ ਕਿਹੜੀ ਗੱਲ ਹੁੰਦੀ ਆ? ਆ ਐਡੀ ਦੂਰ ਤੱਕ ਨਾ ਸੋਚਿਆ ਕਰੋ, ਸਿੱਧੀ ਗੱਲ ਆ। ਆ ਹੁਣ ਵਾਲੇ ਰੋਟੀ ਬਣਾ ਦਿੰਨੀ ਆ, ਖਾ ਲਿਓ।
ਹਾਂ, ਚੱਲ ਫਿਰ। ਮਿੱਸੀ ਰੋਟੀ ਲਾ ਦੀ ਫਿਰ, ਮਿੱਸੀ ਰੋਟੀ ਖਾ ਲੂੰਗਾ।
ਅੱਛਾ, ਬਾਜਰੇ ਦੀ ਪਾਣੀ ਹੱਥੀ ਨਾ ਲਾਦਾ।
ਹਾਂ। ਚੱਲ ਉਹ ਲਾ ਦੀ, ਹਾਜ਼ਮ ਆ ਜੂਗੀ ਫਿਰ, ਘਿਓ ਵਾਲੀਆਂ ਨਾਲੇ ਕਹਿੰਦੇ ਤਲੀਆਂ ਹੋਈਆਂ ਖਾਣੀਆਂ ਨੇ।
ਆਹੋ।
ਹਾਂ।
ਕੋਈ ਨਾ, ਰੋਟੀ ਬਣਾਉਣੀ ਆ, ਖਾ ਲਿਓ।
ਚੱਲ ਟਾਈਮ ਲੱਗੂਗਾ ਫਿਰ, ਮੈਂ ਖੇਤ ਗੇੜਾ ਮਾਰਿਆ ਮਾੜਾ ਜਿਹਾ, ਜੀਰੀ ਵਾਲੇ ਲੱਗੇ ਹੋਏ ਨੇ।
ਮਾਰਿਓ, ਮਰਜ਼ੀ ਆ ਤੁਹਾਡੀ।
ਹਾਂ ਹਾਂ, ਲਾ ਦੀ ਰੋਟੀ ਫਿਰ ਮੈਂ ਆ ਕੇ ਖਾਣਾ।
ਠੀਕ ਆ।
ਤੂੰ ਜਿਵੇਂ ਮਰਜ਼ੀ ਦੀ ਹੈ, ਖੈਰ ਨਿਆਣ ਮੱਤ ਹੈਗੀ, ਪਤਾ ਨਹੀਂ ਹੈਗਾ ਇਹਨੂੰ, ਹੌਲੀ ਹੌਲੀ ਆਪੇ ਪਤਾ ਲੱਗ ਜੂਗਾ, ਹੌਲੀ ਹੌਲੀ ਦਿਲ ਜੁੜ ਜੂਗਾ। ਮਾਰੇ ਇਹ ਖੇਤ ਗੇੜਾ।
ਓਹੋ, ਲੈ ਕਦੇ ਕੁਛ ਕਹਿ ਦੂ ਬਣਾ ਦੇ, ਕਦੇ ਕੁਛ ਕਹਿੰਦਾ ਬਣਾ ਦੇ। ਸਾਰਾ ਦਿਨ ਨਾ ਪੁੱਠਾ ਸੁਭਾਅ ਪਾ ਲਿਆ ਮੈਂ ਵੀ, ਕਦੇ ਕੁਛ ਬਣਾ ਕੇ ਦੇਤਾ। ਆ ਪਰੌਂਠਿਆਂ ਵਾਲਾ ਤਾਂ ਲਾਲਚੀ ਹੈਗਾ। ਉਹ ਇੱਕ ਗੱਲ ਆ ਹਨਾ, ਸੁੱਖ ਤਾਂ ਹੈਗਾ ਮੈਨੂੰ ਇੱਥੇ, ਐਡਾ ਵੱਡਾ ਘਰ ਹੈ, ਇੰਨੀ ਜ਼ਮੀਨ ਜਾਇਦਾਦ ਆ, ਮੇਰੀਆਂ ਸਹੇਲੀਆਂ ਨੇ ਹੈਂ, ਕੋਈ ਫੋਨ ਲਾਉਂਦੀ ਆ। ਲੈ ਉਹਦੇ ਭੋਲੀ ਦਾ ਫੋਨ ਆਇਆ ਸੀ, ਕਹਿੰਦੀ ਦਾਰੂ ਪੀਂਦਾ, ਰਾਤ ਨੂੰ ਕੁੱਟਦਾ। ਕੁੱਟ ਕਟਾਪੇ ਕੰਨੀਓ ਆ, ਚਿੱਟੇ ਚੁੱਟੇ ਕੰਨੀਓ, ਇਹੋ ਜਿਹੇ ਕੰਨੀਓ ਤਾਂ ਆਰਾਮਦਾਰੀ ਆ। ਲੈ ਇੱਕ ਵਾਰੀ ਕਿਹਾ ਸੀ ਭੁੰਨਣੇ ਨੂੰ ਵੀ ਦਾਰੂ ਨਹੀਂ ਪੀਣੀ ਹੈ, ਮੂੰਹ ਕੀ ਲਾਉਣਾ, ਮੈਂ ਤਾਂ ਕਹਿੰਦੀ ਹਾਂ ਦੇਖਿਆ ਵੀ ਨਹੀਂ ਹੋਣਾ ਇਹਨੇ ਕਦੇ ਦਾਰੂ ਕਿਹੋ ਜਿਹੀ ਹੁੰਦੀ ਆ। ਮੈਂ ਤਾਂ ਐਸੇ ਲੜ ਕੇ ਭੱਜੂਗੀ, ਦਾਰੂ ਇਹਨੇ ਕਿਹੜਾ ਛੱਡਣੀ ਐ ਇੰਨੇ ਸਾਲਾਂ ਦੀ। ਪਰ ਦੇਖ ਲਾ, ਮੇਰੇ ਇੱਕ ਕਹੇ ਤੇ ਦਾਰੂ ਛੱਡਤੀ ਹੈ। ਮੈਨੂੰ ਕਿਹੜੀ ਚੀਜ਼ ਜਿਹੜੀ ਮੈਨੂੰ ਲਿਆ ਕੇ ਨਹੀਂ ਦਿੰਦਾ ਹੈਗਾ। ਸੁੱਖ ਤਾਂ ਬਥੇਰਾ, ਪਰ ਜ਼ਿੰਦਗੀ ਹੈ, ਮੈਂ ਕੱਢੂੰ ਕਾਹਦੇ ਸਿਰ ਤੇ? ਬੁੜਾ ਇਹ ਹੈਗਾ, ਕੱਲ੍ਹ ਨੂੰ ਇਹਨੂੰ ਕੁਛ ਹੋ ਕਰ ਗਿਆ ਹੈ, ਮਰ ਖੱਪ ਗਿਆ, ਮੈਂ ਇਕੱਲੀ ਅੱਡੇ ਅੱਡੇ ਕੋਠੀਆਂ ਨੂੰ ਦੱਸ ਕੀ ਮੈਂ ਚੱਟੂੰਗੀ ਹੈਂ? ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਵੀ ਕੀ ਕਰਾਂ ਮੈਂ,
ਅੱਛਾ। ਪਰ ਮੈਂ ਹੁਣ ਕਰੂੰਗੀ।
ਜ਼ਿੰਦਗੀ ਕਾਹਦੇ ਸਹਾਰੇ ਨਿਕਲੂਗੀ? ਭਲਾ ਜੇ ਕੋਈ ਜਵਾਕ ਜੱਲਾ ਹੋਵੇ, ਬੰਦਾ ਉਹ ਵੀ ਕਹਿ ਦੇ ਵੀ ਉਹਦੇ ਸਿਰ ਤੇ ਨਿਕਲ ਜੂਗੀ, ਮੈਨੂੰ ਤਾਂ ਉਹ ਵੀ ਆਸ ਨਹੀਂ ਹੈਗੀ। ਲੈ ਜਵਾਕ ਜੱਲੇ ਤੋਂ ਯਾਦ ਆਇਆ, ਆਹ ਰਾਣੋ ਦੇ ਵੀ ਕਿਹੜਾ ਹੈਗਾ ਗਾ, ਉਹ ਨਸ਼ੇ ਕਰ ਕਰ ਉਹਨੇ ਆਪਦੇ ਕਾਲਜੇ ਫੂਕੇ ਪਏ ਨੇ ਚੰਦਰੇ ਨੇ, ਵਿਚਾਰੀ ਉਹ ਵੀ ਦੁਖੀ ਆ, ਪੇਕੇ ਬੈਠੀ ਹੈਗੀ। ਪਰ ਮੈਨੂੰ ਆਹ ਗੱਲੋਂ ਤਾਂ ਸੁੱਖ ਆ ਵੀ ਮੈਨੂੰ ਮਾਰਦਾ ਕੁੱਟਦਾ ਤਾਂ ਨਹੀਂ, ਮੈਨੂੰ ਪੇਕੇ ਤਾਂ ਨਹੀਂ ਬਿਠਾਉਂਦਾ ਹੈਗਾ। ਚਲ ਜ਼ਿੰਦਗੀ ਤਾਂ ਹੈਗੀ ਜਿਹੋ ਜਿਹੀ ਨਿਕਲੀ ਜਾਊਗੀ ਆਪੇ। ਆਹ ਸੁੱਖ ਤਾਂ ਹੈਗੀ ਆ ਮੈਨੂੰ, ਰਾਣੀਆਂ ਵਾਂਗੂ ਰੱਖਦਾ ਹੈ, ਕਦੇ ਫੁੱਲ ਦੀ ਨਹੀਂ ਲਾਈ ਹੈਗੀ। ਪਰ ਇੱਕ ਗੱਲ ਕਹੂੰਗੀ ਇਹਨੂੰ, ਮੈਂ ਕਹੂੰਗੀ ਨਾ ਆਹ ਦਾੜੀ ਜਿਹੀ ਨਾਲ ਤੂੰ ਵਧੀਆ ਨਹੀਂ ਲੱਗਦਾ ਹੈਗਾ, ਕਲਫ ਕੁਲਫ ਕਰਾ ਕੇ ਰੱਖਿਆ ਕਰ, ਸੋਹਣਾ ਬਣ ਕੇ ਰਿਹਾ ਕਰ, ਲੋਕ ਵੀ ਕਹਿਣ ਵੀ ਪਿੰਕੀ ਦਾ ਘਰ ਵਾਲਾ ਆਉਂਦਾ। ਆਹੋ, ਐਵੇਂ ਐਡੀ ਜ਼ਮੀਨ ਜਾਇਦਾਦ ਤੇ ਦਾੜੀ ਚਿੱਟੀ ਰੱਖੂਗਾ। ਜ਼ਮੀਨ ਵਾਲਿਆਂ ਨੂੰ ਤਾਂ ਐਂ ਬਣ ਕੇ ਰਹਿਣਾ ਚਾਹੀਦਾ, ਐਂ ਕੋਕਾ ਪੀਸ, ਤੇ ਇਹ ਬੁੜਾ ਬਣਿਆ ਰਹਿੰਦਾ 24 ਘੰਟੇ, ਪਤਾ ਨਹੀਂ ਕਾਹਦੀ ਸੋਚ ਖਾਈ ਜਾਂਦੀ ਐ ਇਹਨੂੰ। ਕਹੂੰਗੀ, ਮੈਂ ਕਹੂੰ ਜੇ ਮੇਰੇ ਨਾਲ ਜਾਣਾ ਹੁੰਦਾ ਨਾ ਮੇਰੇ ਪੇਕੇ ਤਾਂ ਘੈਂਟ ਬਣ ਕੇ ਜਾਇਆ ਕਰ, ਨਹੀਂ ਕੋਈ ਲੋੜ ਨਹੀਂ ਹੈਗੀ। ਆਹੋ ਐਵੇਂ ਮੇਰੀਆਂ ਸਹੇਲੀਆਂ 'ਚ ਬੇਇੱਜ਼ਤੀ ਹੁੰਦੀ ਐ, ਚਾਹੇ ਉਹਨਾਂ ਦੇ ਘਰ ਵਾਲੇ ਜਵਾਨ ਨੇ, ਪਰ ਸੋਹਣਾ ਤਾਂ ਇਹੀ ਲੱਗਦਾ ਹੈ। ਉਹੀ ਤਾਂ ਕਹਿੰਦੇ ਹੁੰਦੇ ਨੇ, ਕੋਠੀਆਂ, ਕਾਰਾਂ, ਜ਼ਮੀਨ ਜਾਇਦਾਦ ਬੰਦੇ ਦਾ ਰੂਪ ਨਿਖਾਰ ਦਿੰਦੀ ਐ। ਨਾਲੇ ਜ਼ਮੀਨ ਤਾਂ ਨਾ ਜਨਾਨੀ ਦਾ ਅੱਧਾ ਖਸਮ ਹੁੰਦੀ ਐ। ਹੈਂ, ਚਲ ਜੇ ਇਹਨੂੰ ਕੁਛ ਹੋ ਗਿਆ, ਜ਼ਮੀਨ ਤਾਂ ਮੇਰੇ ਪੱਲੇ ਹੈਗੀ ਓ ਆ, ਟੌਰ ਕੱਢ ਕੇ ਜਾਇਆ ਕਰੂੰ ਪੇਕੇ।
ਹੋ ਰਾਜਾ।
हाँ जी।
ਹਾਂ, ਲੱਗ ਗਿਆ?
हाँ जी, लग गया। आज देखो थोड़ा रह गया बस।
ਠੀਕ ਆ, ਠੀਕ ਆ, ਬੜੀਆ ਲਾਇਓ।
हाँ जी, देखो बढ़िया लाया है, बीज देख लो।
ਉਹ ਰਾਜੇ, ਮੈਂ ਕਹਿੰਦੀ ਫਿਰ ਦੁਪਹਿਰ ਦੀ ਰੋਟੀ ਦਾ ਕਿਵੇਂ ਕਹਾਂ?
हाँ, रोटी रोटी तो बस जी, यहाँ कहाँ जाना है ऐसी बस आधा घंटा लगेगा।
ਹੁਣ ਖਾਣੀ ਨਹੀਂ ਰੋਟੀ ਫਿਰ?
ना जी, उधर जाके खा लेंगे।
ਅੱਛਾ ਅੱਛਾ, ਹੋਰ ਲਾਉਣੀ ਆ ਕਿਸੇ ਦੇ?
हाँ जी, हाँ जी।
ਠੀਕ ਆ, ਠੀਕ ਆ। ਆਹ ਤਾਂ ਵਧੀਆ ਕਰਿਆ, ਦੇਖ ਲੈ ਪਹਿਲੀ ਵਾਰੀ ਕਿਹਾ ਤੁਹਾਨੂੰ, ਉਹਦੀ ਭੱਜਿਆ ਈ। ਬਾਈ ਬਹੁਤ ਵਧੀਆ ਬੰਦੇ ਹੋ ਤੁਸੀਂ।
बंदा दो दो ला दिया बढ़िया तरीके ਨਾਲ।
ਹਾਂ, ਨਾ ਨਾ, ਠੀਕ ਆ, ਠੀਕ ਆ।
हाँ जी।
ਚਲੋ ਠੀਕ ਆ, ਫਿਰ ਲਾ ਕੇ ਵਗ ਜਾਓ। ਜੇ ਕੋਈ ਚਾਹ ਚੂਹ ਦੀ ਕਿਸੇ ਚੀਜ਼ ਦੀ ਲੋੜ ਆ ਤਾਂ ਮੈਨੂੰ ਹੁਣ ਦੱਸ ਦੇ।
ठीक है जी।
ਹਾਂ, ਮੈਂ ਘਰੋਂ ਹੀ ਆਇਆ, ਹੁਣ ਫੇਰ ਘਰੇ ਵਗ ਜਾਊਂਗਾ।
हाँ जी, हाँ जी।
ਉਹ ਲੋੜ ਤਾਂ ਨਹੀਂ ਕਿਸੇ ਚੀਜ਼ ਦੀ?
ना जी, ना जी, बस 10 मिनट लगेगा, ला के चले जाएंगे उधर ਨੂੰ।
ਬਸ ਠੀਕ ਆ, ਆਥਣੇ ਪੈਸਿਆਂ ਨੂੰ ਆ ਜੀ, ਆਥਣੇ ਕਰ ਲਾਂਗੇ ਹਿਸਾਬ ਆਪਾਂ, ਚੰਗਾ?
ਠੀਕ, ਠੀਕ।
ਹਾਂ, ਲਾ ਦੋ ਮੇਰਾ ਪੁੱਤ ਬਣ ਕੇ। ਬਹੁਤ ਵਧੀਆ, ਇੱਥੇ ਹੀ ਬੈਠਾ ਮੈਂ।
ठीक है जी, ठीक।
ਠੀਕ ਆ, ਠੀਕ ਆ।
ਕਿਹੜੇ ਵੇਲੇ ਹੋ ਗਏ, ਹਜੇ ਤੱਕ ਨਹੀਂ ਮੁੜਿਆ ਹੈਗਾ। ਆਖੇ ਮੈਂ ਖੇਤ ਗੇੜਾ ਮਾਰ ਕੇ ਆਉਣਾ। ਕਿਹੜੇ ਗੇੜੇ ਮਾਰਨ ਜਾਂਦਾ ਸੀ? ਉੱਥੇ ਜੀਰੀ ਵਾਲਾ ਨਾਲ ਬਹਿ ਗਿਆ ਉਹ ਗੱਲਾਂ ਮਾਰਨ। ਭੁੱਲ ਗਿਆ ਉਹ ਵੀ ਮੈਂ ਰੋਟੀਆਂ ਕਹਿ ਕੇ ਆਇਆ। ਉਹ ਮੈਨੂੰ ਕਹਿੰਦਾ ਮਿੱਸੀਆਂ ਰੋਟੀਆਂ ਲਾ ਦੀਂ ਮੈਨੂੰ। ਐ ਪਤਾ ਵੀ ਮਿੱਸੀਆਂ ਰੋਟੀਆਂ ਰਹਿਣੀਆਂ ਨਹੀਂ। ਫਿਰ ਕਹੂਗਾ ਮੈਨੂੰ ਗਰਮ ਕਰ ਦਿਓ ਜੀ, ਮੈਨੂੰ ਆਹ ਕਰ ਦਿਓ ਜੀ, ਮੈਥੋਂ ਚੱਬੀਆਂ ਨਹੀਂ ਜਾਂਦੀਆਂ ਜੀ, ਮੈਨੂੰ ਲੱਸੀ ਲਿਆ ਦਿਓ ਜੀ। ਫਿਰ ਊਂ ਖਾਊਂ ਖਾਊਂ ਕਰੀ ਜਾਂਦਾਗਾ। ਕਿਸੇ ਪਾਸੇ ਨਹੀਂ ਮਾਣ ਹੈਗਾ। ਮੈਂ ਤਾਂ ਫਿਕਰਾਂ 'ਚ ਪਾ ਰੱਖਿਆ ਜੈਰੋ ਇਹਦਾ।
ਆ ਜਾਓ।
ਇਹ ਕੋਈ ਟੱਕਰ ਜੇ, ਮੋਟਰ ਤੇ ਬੈਠਾ ਕੋਈ ਕਿ ਨਹੀਂ, ਤਾਂ ਕੰਮ ਲੋਟ। ਉਹ ਬੈਠਾ ਲਾਣੇਦਾਰ, ਉਹਦੇ ਕੋਲੇ ਹੀ ਚੱਲਦੇ ਆ, ਜੇ ਕੋਈ ਗੱਲ ਬਣੂ, ਕੋਈ ਰੋਟੀ ਫੁਲਕਾ ਛਕਾਊਗਾ, ਸ਼ਾਮੀਂ ਹੱਥ ਧਰਾ ਲੇ ਖਬਰ ਹੈ। ਬੈਠਾ ਲਾਣੇਦਾਰ, ਕੀ
ਆਹ ਬਾਬੇ ਕਿੱਧਰ ਆ ਰਹੇ ਨੇ?
ਉਹ ਕਿਵੇਂ ਆ ਭਗਤਾ? ਝੋਨਾ ਫਿਰ ਲਾ ਲਿਆ ਤੈਂ, ਲੇਟ ਹੀ ਕਰਤਾ ਐਤਕੀਂ।
ਇਹ ਲੇਟ ਥੋੜਾ ਜਿਹਾ ਰਹਿ ਗਿਆ ਸੀ, ਬਾਕੀ ਤਾਂ ਲੱਗ ਗਿਆ ਸੀਗਾ।
ਅੱਛਾ।
ਹਾਂ, ਇਹ ਥੋੜਾ ਜਿਹਾ ਬਾਹਣ ਰਹਿ ਸੀਗਾ। ਤੇ ਬਾਕੀ ਆਪਣੇ ਬੰਦੇ ਇਹ ਵਿਚਾਰੇ ਹੋਰ ਕਿਸੇ ਦੇ ਗਏ ਹੋਏ ਸੀਗੇ।
ਠੀਕ ਹੈ।
ਫੇਰ ਇਹ ਕਹਿੰਦੇ ਵੀ ਚੱਲ ਅਸੀਂ ਵਿੱਚ ਦੀ ਲਾ ਜਾਂਗੇ, ਹੁਣ ਵਿੱਚ ਦੀ ਇਹਨਾਂ ਨੇ ਲਾਤਾ। ਚਲੋ ਕੰਮ ਹਾਂ ਹਾਂ, ਮੱਕੀ ਦੀ ਇਹਦੇ ਵਿੱਚ।
ਮੱਕੀ ਮੁੱਕੀ ਲਾਈ ਹੋਈ ਸੀ?
ਤੇ ਉਹ ਫਿਰ ਗਊਸ਼ਾਲਾ ਵਾਲੇ ਨੂੰ ਵਢਾਤੀ, ਆਪਾਂ ਤਾਂ ਫਿਰ ਡੰਗਰ ਡੁੰਗਰ ਰੱਖਦੇ ਨਹੀਂ ਹੈਗੇ।
ਭਗਤਾ, ਜੀਰੀ ਤੇਰੀ ਵਧੀਆ ਲਾਈ ਆ, ਮੈਂ ਨੈਣਾ ਦੇਵੀ ਕੰਨੀਓਂ ਆਇਆ।
ਲੈ ਬਾਬਾ, ਕਿਰਪਾ ਗਈ ਬਸ।
ਕਿਉਂ ਮੱਕੀ ਵਾਲੇ ਹੁਣ ਜੀਰੀ ਲਾਉਂਦੇ ਨੇ ਨਾ।
ਹਾਂ ਹਾਂ।
ਵਿੱਚ ਬੰਦੇ ਤਾਂ ਕੱਲਾ ਕੱਲਾ ਡਾਲ ਲਾਈ ਜਾਂਦੇ ਨੇ। ਹਾਂ। ਜੀਰੀ ਤੇਰੀ ਦੋ ਦੋ ਤਿੰਨ ਤਿੰਨ ਡਾਲ ਵੀ ਲਾਏ ਹੋਏ ਨੇ।
ਨਹੀਂ, ਜਿਹੜੇ ਇਹ ਮੁੰਡੇ ਨੇ ਆਪਣੇ ਪਹਿਲਾਂ ਤੋਂ ਹੀ ਆਉਂਦੇ ਨੇਗੇ, ਬਹੁਤ ਮੋਹ ਪਿਆਰ ਹੈਗਾ। ਬਾਕੀ ਆਪਾਂ ਇਹਨੂੰ ਕਿਸੇ ਚੀਜ਼ ਨੂੰ ਜਵਾਬ ਨਹੀਂ ਦਿੰਦੇ ਵਿਚਾਰਿਆਂ ਨੂੰ।
ਆ ਲੇਬਰ ਦਾ ਫਰਕ ਤਾਂ ਰਹਿੰਦਾ ਹੈ।
ਫਰਕ ਆ, ਮੁੰਡੇ ਬਹੁਤ ਸਿਆਣੇ ਨੇ ਇਹ।
ਤੇ ਤੁਸੀਂ ਕਿੱਧਰੋਂ ਮਾਰਿਆ ਗੇੜਾ ਫਿਰ ਬਾਬਾ ਜੀ?
ਬਸ ਮੈਂ ਦੱਸੀ ਦਾ ਜਾਨਾ, ਨੈਣਾ ਦੇਵੀ ਕੰਨੀ ਗਏ ਸੀ ਬਾਬੇ।
ਅੱਛਾ ਅੱਛਾ।
ਮੈਂ ਦੇਖਦਾ ਆਉਂਦਾ ਸੀ, ਹੁਣ ਕਿਹੜਾ ਜ਼ਿਮੀਂਦਾਰ ਮੋਟਰਾਂ ਤੇ ਬਹਿੰਦਾ।
ਨਾ ਨਾ, ਹੁਣ ਤਾਂ ਕਿਹੜਾ, ਹੁਣ ਤਾਂ ਬਸ ਕੱਲ ਕਰਿਆ ਕੰਮ ਤੇ ਪਾਰ, ਮਸ਼ੀਨੀ ਕੰਮ ਹੋ ਗਿਆ ਨਾ, ਮਸ਼ੀਨੀ ਕੰਮ ਹੋ ਗਏ ਸਾਰੇ।
ਹਾਂ ਬਸ ਆ ਤੈਨੂੰ ਬੈਠੇ ਨੂੰ ਦੇਖ ਲਿਆ, ਮੈਂ ਕਿਹਾ ਜੇ ਕੋਈ ਫੁਲਕਾ ਮਿਲ ਜੇ ਇੱਕ ਅੱਧਾ, ਭੁੱਖੇ ਪਾਣੇ ਫਿਰਦੇ ਆ ਭਗਤਾ, ਗੱਲ ਆਏ ਤੇ।
ਬਾਬਾ ਬਾਬਾ ਦੇਖ, ਜਿਹੜਾ ਵੀ ਆਪਣੇ ਕੋਲੇ ਆ ਚੱਲ ਕੇ ਆ ਗਿਆ, ਆਪਾਂ ਕੋਈ ਨਹੀਂ ਭੁੱਖਾ ਜਾਣ ਦਿੱਤਾ, ਠੀਕ ਹੈ।
ਬਸ ਜੇ ਤੂੰ ਢਿੱਡ ਦੋ ਫੁਲਕੇ ਖਵਾ ਦੇ, ਬਾਹਲਾ ਸ਼ੁਕਰ ਹੋ ਜੇ, ਬਸ ਹੋਰ ਤਾਂ ਕੁਛ ਨਹੀਂ।
ਫੁਲਕੇ ਦਾ ਫਿਰ ਮੈਂ ਲੈ ਆਉਣਾ ਬਾਬਾ, ਘਰੇ ਹੀ ਜਾਣਾ ਪਊ ਮੈਨੂੰ, ਪਰ ਉਰੇ ਤਾਂ ਹੈ ਨਹੀਂ ਹੁਣ।
ਜਿਵੇਂ ਮਰਜ਼ੀ ਕਰ ਲੈ, ਮੈਂ ਬਹਿ ਜਾਣਾ 10 ਮਿੰਟ, ਕੋਈ ਨੀ।
ਹੈਂ, ਘਰੇ ਜਾ। ਹਾਂ ਬਹਿ ਜਾ, ਆਪਣੀ ਉਹ ਮੋਟਰ ਬਸ ਤੂੰ ਐਂ ਸਮਝ ਵੀ ਤੇਰੀ ਆ ਹੁਣ ਜੋ ਤੂੰ ਆਈ ਗਿਆ।
ਉਹ ਬਾਗ ਲਾਇਆ ਹੋਇਆ ਉੱਥੇ ਹੈਗਾ,
ਹਾਂ, ਉਹ ਬਾਗ ਆ ਅਮਰੂਦਾਂ ਦਾ, ਬਹੁਤ ਵਧੀਆ ਫਲ ਲਾਏ ਹੋਏ ਨੇ ਉੱਤੇ।
ਉੱਥੋਂ ਹੀ ਖਾ ਲੈਂਦੇ ਫਿਰ ਜੇ ਨਹੀਂ ਜੇ ਕਹਿੰਦੇ।
ਨਾ ਨਾ, ਰੋਟੀ ਲੈ ਕੇ ਆਉਣਾ ਮੈਂ, ਤੂੰ ਬੈਠ, ਸਭ ਕੁਛ ਆ ਪ੍ਰਮਾਤਮਾ ਨੇ ਦਿੱਤਾ ਹੋਇਆ ਆਪਾਂ ਨੂੰ।
ਆਹ ਸਾਰਾ ਵਾਹਨ ਤੇਰਾ ਹੀ ਆ।
ਹਾਂ, ਆਪਣੀ ਉਹ ਤੱਕ, ਉਹ ਬਾਗ ਤੱਕ, ਇਧਰੋਂ ਆ ਇਹਨੂੰ ਆ ਜਾ ਆਇਆ।
ਉਹ ਤਾਂ ਗੇਤੀ ਲਾਈ ਹੋਈ ਆ, ਲਾਣੇਦਾਰ ਲੱਗਦਾ ਲਾਣੇਦਾਰ।
ਫਿਰ ਇਹ ਫਿਰ ਮੱਕੀ ਫਿਰ ਤੈਨੂੰ ਦੱਸਿਆ ਤਾਂ ਹੈਗਾ।
ਆਹ ਕਿਵੇਂ ਆਹ ਉੱਚਾ ਕਹਿ ਰਿਹਾ ਤੇਰਾ, ਉਹ ਵੀ ਉੱਚਾ ਹੈ।
ਉਹ ਬਸ ਆਈ ਫਿਰ ਉਦੋਂ ਮਿੱਟੀ ਮੁੱਟੀ ਦਾ ਉਹ ਕਹਿੰਦੇ ਸੀ, ਮਿੱਟੀ ਮੁੱਟੀ ਚੱਕ ਕੇ ਕਹਿੰਦੇ ਵਧੀਆ ਨਿਕਲੇ ਹੁੰਦੇ ਥੱਲੋਂ।
ਮੀਂਹ ਪਿਆ ਕੱਲ?
ਮੀਂਹ ਬਹੁਤ ਪਿਆ, ਬਾਬੇ ਨੇ ਬਾਹਲੀ ਕਿਰਪਾ ਕਰੀ ਆ, ਮਹਾ ਤੋੜੇ ਨਹੀਂ ਛੱਡਿਆ ਇਹ ਚੀਜ਼ ਦਾ।
ਵਧੀਆ ਤੇਰਾ ਝੋਨਾ ਮੀਂਹ ਨਾ ਚੱਲ ਪੋ ਭਗਤਾ, ਚੱਲ ਪੋ।
ਚੱਲ ਬਾਬਾ, ਕਿਰਪਾ ਹੋਣੀ ਚਾਹੀਦੀ ਆ ਤੁਹਾਡੀ।
ਹੋ ਜੂ ਹੋ ਜੂ ਕਿਰਪਾ, ਬਾਬਿਆਂ ਨੇ ਨਿਗਾਹ ਮਾਰਤੀ।
ਹਾਂ ਬਾਬਾ ਠੀਕ ਆ, ਇੰਨੀ ਕੁ ਹੀ ਚਾਹੀਦੀ ਆ ਤੁਹਾਡੀ ਤਾਂ। ਹਾਂ ਨਾ ਨਾ ਠੀਕ ਆ, ਨਾ ਕਰੋ, ਠੀਕ ਆ, ਕਾਹੇ ਚੀਜ਼ ਦਾ ਤੋੜਾ ਨਹੀਂ ਹੈਗਾ।
ਚੰਗਾ ਲੱਗਦਾ ਮੈਨੂੰ ਜ਼ਿਮੀਂਦਾਰ ਘਰੋਂ ਤੋਂ। ਕਰਨਗੇ ਬਾਬੇ ਕਿਰਪਾ ਤੇਰੀ। ਮੈਂ ਮੱਥੇ ਪੜ੍ਹ ਲਿਆ ਤੇਰਾ, ਮੈਂ ਮੱਥਾ ਪੜ੍ਹ ਲਿਆ।
ਚਲੋ ਚਲੋ ਠੀਕ ਆ ਜੀ। ਇੱਕ ਤਾਂ ਲੋਕ ਹੁੰਦੇ ਨੇ ਧੱਕੇ ਨਾਲ ਪੁੱਛੀ ਜਾਂਦੇ ਨੇ, ਐਂ ਦੱਸ, ਤੁਸੀਂ ਤਾਂ ਆਪ ਹੀ ਜਾਣੀ ਜਾਣੋ।
ਨਹੀਂ, ਮੱਥਾ ਮੈਂ ਤੇਰਾ ਪੜ੍ਹ ਲਿਆ, ਠੀਕ ਲੱਗਦਾ ਘਰ ਬਾਰ ਤੇਰਾ ਠੀਕ ਹੈ।
ਠੀਕ ਆ ਬਾਬਾ। ਨਾ ਘਰ ਵਧੀਆ, ਕਿਰਪਾ ਆਪਣੀ।
ਆਇਆ ਜਿਹੜੀ ਕੁਦਰਤ ਹੈ ਨਾ, ਕੁਦਰਤ ਨਾਲ ਜਿਹੜਾ ਖਿਲਵਾੜ ਕਰਦਾ ਉਹਦਾ ਕਦੇ ਵੀ ਰੱਬ ਚੰਗਾ ਨਹੀਂ ਕਰਦਾ।
ਹੂੰ ਹੂੰ ਨਾ ਨਾ ਬਾਬਾ, ਹੁਣ ਕੁਦਰਤ ਦੀ ਗੱਲ ਦੇਖ ਲੈ, ਉਹ ਉੱਥੋਂ ਚੱਲ ਕੇ ਆਇਆ ਤੂੰ ਆਪਣੀ ਪਹੀ ਤੋਂ, ਦਰਖਤ ਤੇ ਦਰਖਤ ਦਿਖੇ ਨੀ ਤੈਨੂੰ?
ਹਾਂ, ਤੈਂ ਇਹ ਗੱਲ ਕਹਿ ਤੀ, ਮੈਂ ਕਹਿਣ ਲੱਗਿਆ ਤੇ ਵੀ ਮੈਂ ਏਡੀ ਦੂਰੋਂ ਆਇਆ, ਕਿੰਨਾ ਦਰਖਤ ਤੇਰਾ ਲਾਇਆ ਹੋਇਆ।
ਕਹਿਣ ਲੱਗਿਆ ਸੀ ਨਾ। ਹਾਂ ਹਾਂ ਹਾਂ।
ਜੇ ਕੁਦਰਤ ਦਾ ਤੂੰ ਮੋਹ ਕਰੇਗਾ ਨਾ ਤਾਂ ਬਸ ਇਹ ਧੁਰੋਂ ਹੁੰਦੀਆਂ ਨੇ ਗੱਲਾਂ, ਓਨੇ ਹੀ ਕੁਦਰਤ ਤੇਰਾ ਮੋਹ ਕਰੂ।
ਇੱਕ ਗੱਲ ਆ ਬਾਬਾ, ਜਦੋਂ ਮੈਂ ਘਰੇ ਵਗ ਜਾਂਦਾ, ਜਾਣੀ ਕਿ ਨਾ ਸਾਹ ਥੋੜਾ ਜਿਹਾ ਘੁੱਟਵਾਂ ਜਿਹਾ ਆਉਂਦਾ। ਘਰੇ ਵੀ ਦਰਖਤ ਬਹੁਤ ਲਾਏ ਹੋਏ ਨੇ ਮੈਂ, ਤੇ ਜਦੋਂ ਉਰੇ ਆ ਕੇ ਬਹਿ ਜਾਣਾ, ਸਾਹ ਵੀ ਨਾ ਖੁੱਲ ਕੇ ਆਉਂਦਾ ਉਰੇ।
ਹਾਂ ਹਾਂ ਹਾਂ, ਮੈਂ ਕਿਹੜਾ ਜਾਣਦਾ, ਦੇਖ ਪਤਾ ਨਹੀਂ ਕਿੱਡੇ ਕੁ ਜ਼ਿਮੀਂਦਾਰ ਹੋਣਗੇ, ਕੋਈ ਵੱਡਾ ਛੋਟਾ, ਨਿੱਕੀਆਂ ਨਿੱਕੀਆਂ ਕੋਠੜੀਆਂ ਨੇ, ਪਹੀ ਸਾਈਕਲ ਲੰਘ ਜੇ
ਹਾਂ ਬਿਲਕੁਲ ਬਿਲਕੁਲ। ਵੱਢ ਲੈਂਦੇ ਨਾ ਵੀ ਵੱਧ ਜ਼ਮੀਨ, ਇਹਦੇ ਨਾਲ ਕੀ ਜ਼ਮੀਨ ਵਧੂ ਭਾਵੇਂ।
ਆ ਤੇਰਾ ਇੰਨਾ ਚਿਰ ਰੋਡ ਜਿੰਨਾ ਪਹਾ ਚੌੜਾ ਛੱਡਿਆ ਪਿਆ ਜੱਟਾ ਤੇਰਾ ਹੈਂ।
ਹਾਂ ਨਾ ਨਾ, ਉਹੀ ਆ। ਉਰੇ ਵੀ ਬਾਬੇ ਆਪਣੇ ਕੀ ਕਰ ਦੇਣਾ ਨਾ, ਆਹ ਉਰੇ ਬਰਾਂਡਾ ਪਾ ਦੇਣਾ, ਕੋਈ ਆਇਆ ਗਿਆ ਰਾਹੀ ਜਿਵੇਂ ਮਰਜ਼ੀ ਸੌਂ ਜੇ ਬੈਠ ਜੇ।
ਹਾਂ ਆਹ ਉਰੇ ਜਿਵੇਂ ਚਾਹੇ 100 ਬੰਦਾ ਪੈ ਜੇ, ਹੈਂ 100 ਕਿਉਂ ਚਾਹੇ 200 ਪੈ ਜੇ, ਮੈਂ ਕਹਿੰਦਾ ਹੋ ਲਗਭਗ 150 ਦਰਖਤ ਤੇਰੀ ਮੋਟਰ ਤੇ ਭਗਤਾ ਤੇਰੀ ਤੇ।
ਹਾਂ ਉਹੀ ਗੱਲ ਆ ਬਾਬਾ। ਹਾਂ ਹਾਂ, ਵਾਧੂ ਆ। ਤੂੰ ਬਾਗ ਦੇਖ, ਬਾਗ 'ਚ ਕਿੰਨੇ ਦਰਖਤ ਨੇ, ਅੱਡ ਅੱਡ ਤਰ੍ਹਾਂ ਦੇ ਅਮਰੂਦ, ਬਹੁਤ ਵਧੀਆ ਫਲ ਲੱਗੇ ਹੋਏ ਨੇ।
ਹੋ ਆਹ ਦੇਖ ਲੈ, 4-5 ਤਾਂ ਜਾਮਣਾ ਹੀ ਲਾਈ ਫਿਰਦਾ, ਅੰਬ ਲਾਈ ਫਿਰਦਾ, ਆ ਕਿਆ ਬਾਤ, ਦੇਖ ਧੁੱਪ ਲੱਗਦੀ ਐ?
ਹਾਂ ਹਾਂ ਉਰੇ ਨੀ ਲੱਗਦੀ ਹੈਗੀ, ਉਰੇ ਪਤਾ ਹੀ ਨਹੀਂ ਲੱਗਦਾ ਵੀ ਧੁੱਪ ਚੜੀ ਆ।
ਹਵਾ ਚੱਲਦੀ ਐ ਇੰਨੀ ਵਧੀਆ ਯਾਰ, ਕਿਸੇ ਦੇ ਨਹੀਂ। ਅਗਲਾ ਕਹਿੰਦਾ ਪੰਜ ਵਿਸਵੇ ਆ, ਤੇਰਾ ਰੂਹ ਖੁਸ਼ ਹੋ ਗਈ ਬਸ ਐ।
ਆ ਉਰੇ ਤੱਕ ਵੀ ਦਰਖਤ ਹੀ ਲਾ ਦੇਣੇ ਆਪਾਂ, ਬੰਦ ਕਰ ਦੇਣਾ। ਬਸ ਐਂ ਲੱਗੇ ਵੀ ਦੂਰੋਂ ਆਉਂਦੇ ਨੂੰ ਵੀ ਬਾਗ ਹੀ ਹੈ।
ਹਾਂ।
ਹੈਂ?
ਬੱਲੇ ਬੱਲੇ ਬਈ ਬੱਲੇ ਭਗਤਾ।
ਤੂੰ ਬਾਬਾ ਆਰਾਮ ਕਰ, ਏਡੀ ਦੂਰੋਂ ਚੱਲ ਕੇ ਆਇਆ, ਮੈਂ ਲੈ ਕੇ ਆਉਣਾ ਪ੍ਰਸਾਦੇ ਤੁਹਾਡੇ ਵਾਸਤੇ।
ਆ ਤਾਂ ਨਾ ਸਾਡੇ ਵਰਗਿਆਂ ਦੀ ਜਗ੍ਹਾ ਹੈ। ਸੱਚ ਪੁੱਛਦਾ।
ਚਲੋ।
ਸੱਚ ਪੁੱਛਦਾ।
ਚਲੋ ਤੁਹਾਡੀ ਆ ਫਿਰ, ਤੁਸੀਂ ਦੇਖ ਲਓ ਜਿਵੇਂ ਤੁਹਾਨੂੰ ਠੀਕ ਲੱਗਦਾ ਹੈ। ਬਾਕੀ ਤੁਸੀਂ ਜਾਣੀ ਜਾਣੋ, ਹੁਣ ਮੈਂ ਤੁਹਾਡੇ ਮੂਹਰੇ ਕੀ ਬੋਲ ਸਕਦਾ।
ਬਾਬਿਆਂ ਦੀ ਕੁੱਲੀ ਪਾਈ ਹੋਵੇ ਨਾ, ਆਹਾ ਹਾ।
ਕੁੱਲੀ ਕੇ ਬਰਾਂਡੇ ਹੀ ਪਾ ਦਾਂਗੇ ਉਰੇ ਬਾਬਾ ਆਪਾਂ।
ਨਾ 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 ਭਗਤਾ, ਜਿਹੜਾ ਕੁੱਲੀ 'ਚ ਆਨੰਦ ਆਉਂਦਾ ਨਾ, ਉਹ ਬਰਾਂਡਿਆਂ 'ਚ ਨਹੀਂ ਆਉਂਦਾ।
ਇਹ ਗੱਲ ਮੰਨਣ ਯੋਗ ਆ ਬਾਬਾ ਤੁਹਾਡੀ, ਹਨਾ। ਬਾਕੀ ਤੁਹਾਡੀ ਜਿਵੇਂ
ਅੱਗੇ ਕੱਚੇ ਘਰ ਹੁੰਦੇ ਸੀ ਨਾ।
ਹੁੰਦੇ ਸੀ ਬਾਬਾ।
ਹੁਣ ਕੋਠੀਆਂ ਪੈ ਗਈਆਂ, ਉਹ ਨੀਂਦ ਨਹੀਂ ਆਉਂਦੀ ਕੋਠੀਆਂ 'ਚ।
ਉਹ ਗਰਮੀ ਉਹ ਆਈ ਜਾਂਦੀ ਆ ਉਹਦੇ 'ਚ ਤਾਂ।
ਕੱਚੇ ਘਰ।
ਕੱਚੇ ਘਰ ਬਾਬਾ, ਸਿਆਲਾਂ 'ਚ ਗਰਮ ਤੇ ਗਰਮੀਆਂ 'ਚ ਠੰਡੇ।
ਉਹ ਗਾਰੇ ਨਾਲ ਬਣੇ ਹੁੰਦੇ ਸੀ ਭਗਤਾ, ਕੱਚੀਆਂ ਛੱਤਾਂ।
ਸਾਡੇ ਵਾਲੇ ਬੇਬੇ ਹੋਣੀ ਗਾਰਾ ਉਹ ਆਪਦੇ ਹੱਥਾਂ ਨਾਲ ਉਹ ਕਰਕੇ, ਵਿੱਚ ਗੋਹਾ ਪਾ ਕੇ, ਤੂੜੀ ਪਾ ਕੇ ਫੇਰ ਫੇਰਦੀਆਂ ਨੇ।
ਸਹੀ ਗੱਲ ਹੈ।
ਹਾਂ।
ਚਿੜੀਆਂ ਰਹਿੰਦੀਆਂ ਸੀ ਘਰੇ, ਜਾਨਵਰ।
ਘਰਾਂ 'ਚ। ਬਿਲਕੁਲ, ਬਿਲਕੁਲ।
ਹੁਣ ਤਾਂ ਚਿੜੀ ਕਬੂਤਰ ਹੀ ਨਹੀਂ ਘਰੇ, ਬੈਠਣ ਨੂੰ ਜਗ੍ਹਾ ਇਹਦੇ ਬਿੱਠਾਂ ਕਰਦੇ।
ਬੈਠਣ ਨੂੰ ਜਗ੍ਹਾ ਹੋ ਤਾਂ ਹੀ ਬਾਬਾ। ਹਾਂ।
ਆ ਦੇਖ ਤੇਰੇ ਉਰੇ ਚੀਂ ਚੀਂ ਹੁੰਦੀ ਆ।
ਨਾ ਨਾ, ਪੂਰਾ।
ਵਾਹ ਓ ਭਗਤਾ, ਵਾਹ ਓ।
ਆਥਣੇ ਦਾ ਐ ਲੱਗਦਾ ਬਾਬਾ ਵੀ ਜਣੋ ਜਾਨਵਰ ਮੇਰੇ ਨਾਲ ਗੱਲਾਂ ਕਰਦੇ ਨੇ।
ਆਹਾ, ਆ ਦੇਖ ਦੀਨ ਉਹਦੇ ਆ ਤੇਰੀ ਡੇਕ ਉੱਤੋਂ ਸੁੱਕੀ ਹੈ ਨਾ, ਇਹ ਤੋਤੇ ਆ ਉਹਦੇ ਖੱਡ ਦੇਖ ਲੈ, ਤੋਤੇ ਰਹਿੰਦੇ ਨੇ ਵਿੱਚ।
ਹਾਂ, ਹੈਗੇ ਨੇ, ਹੈਗੇ ਨੇ ਬਾਬਾ।
ਆਹ ਦੀਂਦੀ ਆ ਖੱਡ।
ਹਾਂ, ਹੈਗੇ ਨੇ।
ਬਾਬੇ, ਆਪਾਂ ਵੀ ਹੁਣ ਜਾਣੀ ਜਾਣ।
ਹਾਂ।
ਇਹਦੇ ਵਿੱਚੋਂ ਇਹਨੇ ਖਾਲੀ ਕਰੀ ਬੈਠੇ ਹੋਣਗੇ।
ਹਾਂ, ਆਪਦਾ ਘਰ ਬਣਾ ਰੱਖਿਆ ਇਹਨਾਂ ਨੇ। ਹੁਣ ਇਹਨਾਂ ਦੇ ਘਰ ਨੂੰ ਜੇ ਮੈਂ ਢਾਹਾਂ, ਕਿੰਨਾ ਪਾਪ ਲੱਗੂਗਾ।
ਨਹੀਂ, ਜੇ ਕੋਈ ਹੋਰ ਹੁੰਦਾ ਪੱਟ ਦਿੰਦਾ।
ਨਾ ਨਾ, ਇਹ ਗੱਲ ਨਹੀਂ ਬਾਬਾ।
ਆ ਵੀ ਵਾਹ ਓਏ ਵਾਹ ਓ ਬੱਚਾ, ਆ ਰੂਹ ਖੁਸ਼ ਹੋ ਗਈ ਬਸ, ਪੁੱਛ ਨਾ ਰੂਹ ਖੁਸ਼।
ਚਲੋ ਲੈ ਆਵਾਂ ਪ੍ਰਸਾਦਾ ਤੁਹਾਡੇ ਵਾਸਤੇ ਫਿਰ ਮੈਂ? ਦੋ ਫੁਲਕੇ ਛਕ ਲਿਓ, ਲੈ ਆਵਾਂ।
ਇਹ ਲੈ ਆਏ ਨਾ ਕਹਿੰਦੀ ਵੀ ਕਿਤੇ ਖੇਚਲਾ।
ਨਾ, ਕੋਈ ਖੇਚਲਾ ਨਹੀਂ, ਮੈਨੂੰ ਤਾਂ ਸਮਝ ਚਾਅ ਚੜ ਗਿਆ।
ਕਈ ਵਾਰੀ ਆਇਆ ਹੁੰਦਾ।
ਨਾ ਨਾ, ਕੋਈ ਨਾ ਆਪਣੇ ਘਰ ਚ ਹੈ ਹੀ ਨਹੀਂ ਇਹੋ ਜਿਹੀ ਗੱਲ।
ਨੂੰ ਪਤਾ ਹੀ ਹੈ ਤੈਨੂੰ ਸਮੇਂ ਦਾ।
ਬਸ ਮੈਂ ਆ ਗਿਆ, ਦੋ ਪ੍ਰਸਾਦੇ ਮੈਂ ਛਕ ਆਊਂ, ਦੋ ਪ੍ਰਸਾਦੇ ਤੁਹਾਡੇ ਵਾਸਤੇ ਲੈ ਆਵਾਂ।
ਚੱਲ ਆਇਆ ਫਿਰ, ਮੈਂ ਬੈਠਾ।
ਆ ਗਿਆ, ਆ ਗਿਆ, ਤੁਸੀਂ ਬੈਠੋ।
ਲੈ ਆ।
ਆਰਾਮ ਕਰਨਾ, ਆਰਾਮ ਕਰ ਲਓ ਮੰਜੇ ਤੇ।
ਹਾਂ, ਬਸ ਕੋਈ ਨਾ।
ਹੈਂ?
ਬਸ ਇੰਨੇ ਹੀ ਧੰਨਵਾਦ।
ਉੱਥੇ ਪਾਣੀ ਪਿਆ, ਪਾਣੀ ਪੀ ਲਓ।
ਮੈਂ ਪਾਣੀ ਪੀ ਲੈਣਾ।
ਠੀਕ ਆ, ਜੇ ਕਹੋ ਤਾਂ ਪਿਆ ਦੇਣਾ ਪਾਣੀ।
ਨਾ ਧੰਨਵਾਦ, ਬਸ ਮੈਂ ਪੀ ਲੈਣਾ।
ਠੀਕ ਆ, ਠੀਕ।
ਬੜਾ ਬਈ, ਇਹੋ ਜਿਹੀਆਂ ਰੱਬੀ ਰੂਹਾਂ ਵੀ ਦੁਨੀਆ ਤੇ ਹੈਗੀਆਂ ਹਨਾ। ਹਰ ਇੱਕ ਨਹੀਂ ਇਹੋ ਜਿਹਾ ਜ਼ਿਮੀਂਦਾਰ ਬਣਦਾ। ਦੇਖਿਆ ਨਿੱਕੀਆਂ ਨਿੱਕੀਆਂ ਪਹੀਆਂ, ਕੋਈ ਜਗ੍ਹਾ ਨਹੀਂ। ਆ ਵਾਹ ਓਏ ਸਰਦਾਰਾ, ਪਤਾ ਨਹੀਂ ਤਕੜਾ, ਪਤਾ ਨਹੀਂ ਕਿੰਨੀ ਕੁ ਜ਼ਮੀਨ ਆਪਾਂ ਨੂੰ, ਪਰ ਆਹ ਥਾਂ ਦੇਖ ਕੇ ਨਾ, ਮੋਟਰ ਦੇਖ ਕੇ ਰੂਹ ਖੁਸ਼ ਹੋ ਗਈ। ਅੱਜ ਕੱਲ੍ਹ ਤਾਂ 500-500 ਵਿੱਘਿਆਂ ਦੇ ਨਿੱਕੇ ਜਿਹੇ ਸਟਾਰਟਰ ਵਾਲਾ ਉਹ ਮੈਟਿਕ ਜਿਹਾ ਲਾਉਣ ਨੂੰ ਬਸ ਬਣਾਇਆ ਹੋਇਆ ਚਾਰ ਇੱਟਾਂ ਦਾ। ਵਾਹ ਵੀ ਵਾਹ, ਇਹਦੇ ਬਣ ਜੇ ਕੋਠੀ ਪੂਰੀ। ਵਾਹ ਓ ਭਗਤਾ, ਰੱਬ ਤੈਨੂੰ ਰੰਗ ਲਾਵੇ ਸੱਚਿਆ ਪਾਤਸ਼ਾਹ। ਚੱਲ ਹੁਣ ਫੁਲਕੇ ਛਕਦੇ ਆਂ, ਆਜੋ ਭਗਤ, ਫਿਰ ਦੇਖਦੇ ਆਂ।
ਲੈ, ਇੱਕ ਵੀ ਨਹੀਂ ਥਿਆਉਂਦਾ ਹੈਗਾ ਗਾ।
ਆਹ ਲੱਗ ਰਹੇ ਨੇ, ਆਹ ਕੱਚੇ ਜੇ ਹੋਏ ਪਏ ਨੇ ਊਂ।
ਨੀ ਪੂਰੋ, ਕੀ ਕਰੀ ਜਾਨੀ ਆ?
ਤੁਹਾਨੂੰ ਕਿੰਨੀ ਵਾਰੀ ਕਿਹਾ ਹੈ, ਮੈਨੂੰ ਭੂਰੋ ਭਾਰੋ ਜੀ ਨਾ ਕਿਹਾ ਕਰੋ, ਪਿੰਕੀ ਹੈ ਮੇਰਾ ਨਾਮ।
ਉਹ ਚੱਲ ਕੋਈ ਨਾ, ਪਿੰਕੀ ਕਹਿ ਦਿੰਦੇ ਆ। ਪਿੰਕੀ, ਰੋਟੀ ਲਾਤੀ?
ਹਾਂ, ਲਾਈਆਂ ਪਈਆਂ ਨੇ ਤੇਰੀਆਂ ਚਾਰ ਰੋਟੀਆਂ।
ਚਾਰ ਰੋਟੀਆਂ ਨਹੀਂ, ਦੋ ਕੁ ਰੋਟੀਆਂ ਹੋਰ ਲਾ ਦਿੰਦੀ, ਉੱਥੇ ਬਾਬਾ ਜੀ ਆਏ ਹੋਏ ਨੇ ਮੋਟਰ ਤੇ।
ਕਿਹੜਾ ਬਾਬਾ ਬੁੱਬਾ? ਮੈਨੂੰ ਨੀ ਕਿਸੇ ਬਾਬੇ ਦਾ ਪਤਾ। ਤੂੰ ਬਾਬਾ ਥੋੜਾਂਗੇ ਰੋਟੀਆਂ ਖਾਣ ਨੂੰ।
ਚੱਲ ਐਂ ਕਰ, ਦੋ ਰੋਟੀਆਂ ਮੈਂ ਖਾ ਲੂੰਗਾ, ਦੋ ਰੋਟੀਆਂ ਦਾਲ ਪਾ ਕੇ ਡੱਬੀ 'ਚ ਪਾ ਕੇ ਹਨਾ ਮੈਨੂੰ ਦੇ ਦੇ। ਮੈਂ ਚਲੋ ਦੋ ਰੋਟੀਆਂ ਉਹਦੇ ਵਾਸਤੇ ਲਈ, ਦੋ ਮੈਂ ਖਾ ਲੈਂਦਾ।
ਬੇ ਤੂੰ ਨਾ ਬੂਬਣੇ ਪੂਜਿਆ ਕਰ, ਨਾ ਪੂਜਿਆ ਕਰ। ਜੇ ਕਿਸੇ ਦਿਨ ਉੱਥੇ ਕੋਈ ਮਾਰ ਕੇ ਕੁੰਡਲੀ ਬਹਿ ਗਿਆ ਨਾ, ਤੇਰੇ 25 ਕਿੱਲਿਆਂ ਤੇ ਡੇਰਾ ਪਾ ਕੇ ਬਹਿ ਜੂ।
ਉਹ ਨਹੀਂ, ਉਹ ਤਾਂ ਬਹੁਤ ਸਿਆਣਾ ਹੈਗਾ, ਬਹੁਤ ਵਧੀਆ ਗੱਲਾਂ ਕਰੀਆਂ ਉਹਨੇ ਮੇਰੇ ਨਾਲ। ਤੂੰ ਰੋਟੀ ਪਾ ਦੇ ਆ ਜਾਂ ਮੈਂ ਨਾਲੇ ਉਹਨੂੰ ਭੁੱਖ ਲੱਗੀ ਪਈ ਆ, ਮੈਨੂੰ ਵੀ ਭੁੱਖ ਲੱਗੀ ਪਈ ਆ।
ਗੱਲਾਂ ਗੱਲਾਂ 'ਚ ਮਾਂਜ ਕੇ ਲੈ ਜੂ ਤੈਨੂੰ ਕੋਈ।
ਉਹ ਨਹੀਂ, ਚੱਲ ਤੂੰ ਦੋ ਰੋਟੀਆਂ ਉਹ ਕਰ ਦੇ, ਪੈਕ ਕਰ ਦੇ ਤੇ ਦੋ ਰੋਟੀਆਂ ਮੈਂ ਖਾ ਲੈਣਾ, ਆ ਜਾ।
ਲੱਗਦਾ ਗੱਲਾਂ ਦਾ। ਚਲੋ।
ਹਾਂ।
ਪਾ ਦਿੰਨੀ ਆ ਜੀ। ਇਹ ਬੰਦਾ ਵੀ ਨਾ ਸਿੱਧਰਾ ਹੀ ਹੈ, ਸਾਰੀ ਉਮਰ ਨੂੰ ਅਕਲ ਨਹੀਂ ਆਉਣੀ ਹੈਗੀ। ਚਿੱਟੀ ਦਾੜੀ ਹੋਈ ਪਈ ਆ, ਦੱਸ ਬਾਬੇ ਬਿਠਾ ਕੇ ਬਹਿ ਗਿਆ ਇੱਥੇ। ਮੈਨੂੰ ਪਹਿਲਾਂ ਤੇਰੀਆਂ ਰੋਟੀਆਂ ਲਾਉਣੀਆਂ ਸੌਖੀ।